ਅਨੋਖੇ ਮਾਸਕਾਂ ਲਈ ਮਸ਼ਹੂਰ ਰਾਜ ਕੁੰਦਰਾ ਇੱਕ ਵਾਰ ਫਿਰ ਫਸ ਗਏ ਨੇ। ED ਨੇ ਸ਼ਿਲਪਾ ਸ਼ੈੱਟੀ ਤੇ ਰਾਜ ਕੁੰਦਰਾ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ। ਮਾਮਲਾ 6006 ਕਰੋੜ ਦੇ ਘਪਲੇ ਦਾ ਹੈ, ਜਿਸ ਕਾਰਨ ਉਹਨਾਂ ਦੇ ਮੁੰਬਈ ਦੇ ਜੂਹੂ 'ਚ ਘਰ ਨੂੰ ED ਨੇ ਜ਼ਬਤ ਕਰ ਲਿਆ। 6006 ਕਰੋੜ ਦੇ ਘਪਲੇ ਮਾਮਲੇ ਦੇ ਵਿੱਚ ਕਥਿਤ ਤੌਰ ਤੇ ਰਾਜ ਕੁੰਦਰਾ ਦੇ ਸ਼ਾਮਿਲ ਹੋਣ ਨੂੰ ਲੈ ਕੇ ED ਨੇ ਇਹ ਵੱਡਾ ਫੈਸਲਾ ਲਿਆ ਹੈ। ਅਕਸਰ ਹੀ ਰਾਜ ਕੁੰਦਰਾ ਦਾ ਨਾਮ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਕਿਸੇ ਚੰਗੇ ਕੰਮ ਲਈ ਨਹੀਂ ਬਲਕਿ ਕਿਸੇ ਨਾ ਕਿਸੇ ਸਕੈਮ ਕਾਰਨ ਜਾਂ ਗਲਤ ਖਬਰਾਂ ਕਾਰਨ ਉਹਨਾਂ ਦਾ ਨਾਮ ਅਕਸਰ ਹੀ ਹਾਈਲਾਈਟਸ ਵਿੱਚ ਰਹਿੰਦਾ ਹੈ। ਇਸ ਵਾਰ ਤਾਂ ਰਾਜ ਕੁੰਦਰਾ ਤੇ ਸ਼ਿਲਪਾ ਸ਼ੈੱਟੀ ਨੂੰ ਜ਼ਬਰਦਸਤ ਝਟਕਾ ਲੱਗਿਆ, ਕਿਉਂਕਿ ED ਨੇ ਮਨੀ ਲਾਂਡਰਿੰਗ ਨੂੰ ਲੈ ਕੇ ਰਾਜ ਕੁੰਦਰਾ ਦੀ 95 ਕਰੋੜ ਦੀ ਸੰਪਤੀ ਨੂੰ ਜ਼ਬਤ ਕਰ ਲਿਆ। ਦਾ ਇੰਡੀਅਨ ਐਕਸਪ੍ਰੈਸ ਦੀ ਖਬਰ ਅਨੁਸਾਰ ED ਦਾ ਕਹਿਣਾ ਹੈ ਕਿ ਬਿਟਕੁਆਇਨ ਨਿਵੇਸ਼ ਧੋਖਾਧੜੀ ਮਾਮਲੇ ਦੇ ਵਿੱਚ ਇਹ ਐਕਸ਼ਨ ਲਿਆ ਗਿਆ ਹੈ ਤੇ ਮਨੀ ਲਾਂਡਰਿੰਗ ਰੋਕੂ ਕਾਨੂੰਨ PMLA ਦੇ ਤਹਿਤ ਰਾਜ ਕੁੰਦਰਾ, ਕਾਰੋਬਾਰੀ ਅਤੇ ਅਦਾਕਾਰ ਸ਼ਿਲਪਾ ਸ਼ੈੱਟੀ ਦੇ ਪਤੀ ਨਾਲ ਸੰਬੰਧਿਤ 98 ਕਰੋੜ ਰੁਪਏ ਦੀਆਂ ਜਾਇਦਾਦਾਂ ਨੂੰ ਜ਼ਬਤ ਕਰ ਲਿਆ ਗਿਆ ਹੈ। ਕੇਂਦਰੀ ਏਜੰਸੀ ਨੇ ਕਿਹਾ ਹੈ ਕਿ ਅਟੈਚ ਕੀਤੀਆਂ ਜਾਇਦਾਦਾਂ ਦੇ ਵਿੱਚ ਮੁੰਬਈ ਦੇ ਜੂਹੂ ਖੇਤਰ ਵਿੱਚ ਇੱਕ ਰਿਹਾਇਸ਼ੀ ਫਲੈਟ ਸ਼ਾਮਿਲ ਹੈ, ਜੋ ਕਿ ਸ਼ਿਲਪਾ ਸ਼ੈੱਟੀ ਦੇ ਨਾਮ ਤੇ ਹੈ। ਉਸ ਨੂੰ ਵੀ ਜ਼ਬਤ ਕਰ ਲਿਆ ਗਿਆ ਹੈ। ਕੁੰਦਰਾ ਦੇ ਖਿਲਾਫ ED ਦੀ ਤਾਜ਼ਾ ਕਾਰਵਾਈ ਮਨੀ ਲਾਂਡਰਿੰਗ ਕੇਸ ਦੇ ਸੰਬੰਧ ਵਿੱਚ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਧੋਖਾਧੜੀ ਵਿੱਚ ਕਈ ਵੱਡੇ ਵੱਡੇ ਹੋਰ ਵੀ ਨਾਮ ਦਰਜ ਨੇ। ਬਿਟਕੁਆਇਨਾਂ ਦੇ ਰੂਪ ਦੇ ਵਿੱਚ 10% ਪ੍ਰਤੀ ਮਹੀਨਾ ਰਿਟਰਨ ਦੇ ਝੂਠੇ ਵਾਅਦੇ ਨਾਲ ਲੋਕਾਂ ਤੋਂ ਬਿਟਕੁਆਇਨ, ਜੋ ਕਿ 6600 ਕਰੋੜ ਰੁਪਏ ਦੇ ਰੂਪ ਦੇ ਵਿੱਚ ਇੱਕ ਵੱਡੀ ਰਕਮ ਇਕੱਠੀ ਕੀਤੀ ਗਈ ਸੀ। ਇਕੱਠੇ ਕੀਤੇ ਬਿਟਕੁਆਇਨਾਂ ਦੀ ਵਰਤੋਂ ਬਿਟਕੁਆਇਨ ਮਾਈਨਿੰਗ ਲਈ ਕੀਤੀ ਜਾਣੀ ਸੀ ਅਤੇ ਨਿਵੇਸ਼ਕਾਂ ਨੂੰ ਕ੍ਰਿਪਟੋ ਸੰਪਤੀ ਵਿੱਚ ਭਾਰੀ ਰਿਟਰਨ ਮਿਲਣਾ ਸੀ, ਪਰ ਪ੍ਰੋਮੋਟਰਾਂ ਨੇ ਨਿਵੇਸ਼ਕਾਂ ਨਾਲ ਧੋਖਾ ਕੀਤਾ ਤੇ ਬਿਟਕੁਆਇਨਾਂ ਨਾਲ ਹੇਰਫੇਰੀ ਕਰ ਗਏ। ਇਸ ਤੋਂ ਪਹਿਲਾਂ ਵੀ ਪੌਰਨ ਫਿਲਮਾਂ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਕਾਰੋਬਾਰੀ ਰਾਜ ਕੁੰਦਰਾ ਦੀ ਇੱਕ ਕੰਪਨੀ, ਜੋ ਕਿ ਲੰਡਨ ਦੇ ਵਿੱਚ ਸਥਿਤ ਸੀ, ਇੱਕ ਫਰਮ ਲਈ ਕੰਮ ਕਰਦੀ ਸੀ ਜੋ ਕਿ ਭਾਰਤ ਲਈ ਅਸ਼ਲੀਲ ਵੀਡੀਓਜ਼ ਬਣਾਉਂਦੀਆਂ ਸੀ। ਬਾਲੀਵੁੱਡ ਅਦਾਕਾਰਾ ਸ਼ਿਲਪਾ ਸ਼ੈੱਟੀ ਦੇ ਪਤੀ ਨੂੰ ਗ੍ਰਿਫਤਾਰ ਉਸ ਟਾਈਮ ਵੀ ਕਰ ਲਿਆ ਗਿਆ ਸੀ ਤੇ ਕੁੰਦਰਾ ਤੇ ਅਸ਼ਲੀਲ ਫਿਲਮਾਂ ਬਣਾਉਣ ਅਤੇ ਉਹਨਾਂ ਨੂੰ ਕੁਝ ਐਪਾਂ ਰਾਹੀਂ ਪ੍ਰਕਾਸ਼ਿਤ ਕਰਨ ਦੇ ਦੋਸ਼ ਸਨ। ਰਿਮਾਂਡ ਤੇ ਬਾਹਰ ਆਉਣ ਤੋਂ ਬਾਅਦ ਰਾਜ ਕੁੰਦਰਾ ਅਨੋਖੇ ਮਾਸਕ ਪਾਉਂਦੇ ਹੋਏ ਵੀ ਨਜ਼ਰ ਆਉਂਦੇ ਸੀ।